ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਗੱਲ ਆਪਣੇ ਪ੍ਰਚਾਰਕ ਵੀਰਾਂ ਦੇ ਨਾਲ ਸਾਂਝੀ ਕਰਨੀ ਚਾਹੁੰਦਾ, ਔਰ ਉਹ ਗੱਲ ਇਹ ਵੀ ਪ੍ਰਚਾਰਕ ਵੀਰੋ, ਤੁਸੀਂ ਵਫਾਦਾਰ ਬਣਨਾ ਹੈ, ਪਰ ਕਿਹਦੇ ਬਣਨਾ ਹੈ ਤੇ ਕਿਹਦੇ ਬਣ ਰਹੇ ਹੋ ਜਾਂ ਬਣੇ ਨਜ਼ਰ ਆ ਰਹੇ ਹੋ? ਇਹ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖ ਦੇਣਾ। ਤੁਹਾਡੇ ਘਰ ਵਾਲੀ ਅਗਰ ਤੁਹਾਡੀ ਵਫਾਦਾਰ ਨਾ ਰਵੇ ਤੇ ਉਹਦੇ ਬਾਰੇ ਕਿਹੜੇ ਲਫ਼ਜ਼ ਵਰਤੋਗੇ? ਤੁਹਾਡੀ ਘਰਵਾਲੀ ਤੁਹਾਡੀ ਨਾ ਹੋ ਕੇ ਕਿਸੇ ਹੋਰ ਦੀ ਬਣ ਜਾਏ, ਉਹਦੇ ਵਾਸਤੇ ਕੀ ਲਫ਼ਜ਼ ਯੂਜ਼ ਕਰੋਗੇ? ਤੁਹਾਡੇ ਘਰਵਾਲੀ ਤੁਹਾਡੇ ਸਾਹਮਣੇ ਤੁਹਾਡੀ ਹਾਮੀ ਨਾ ਭਰ ਕੇ ਕਿਸੇ ਹੋਰ ਦੀ ਭਰੇ ਤੇ ਕੀ ਕਹੋਗੇ? ਤੁਹਾਡੇ ਘਰਵਾਲੀ ਤੁਹਾਡੀ ਸੁੰਦਰਤਾ ਦੀ ਕਾਇਲ ਨਾ ਹੋ ਕੇ ਕਿਸੇ ਦੂਜੇ ਦੀ ਸੁੰਦਰਤਾ ਦੀ ਕਾਇਲ ਹੋਵੇ, ਕੀ ਕਹੋਗੇ? ਤੁਹਾਡੀਆਂ ਆਦਤਾਂ ਦੀ ਗੱਲ ਨਾ ਕਰੇ, ਕਿਸੇ ਦੂਜੇ ਦੀਆਂ ਆਦਤਾਂ ਨੂੰ ਐਪਰੀਸ਼ੀਏਟ ਕਰੇ ਤੇ ਕੀ ਕਹੋਗੇ? ਹਰ ਵਕਤ ਦੂਜੇ ਦੀ ਗੱਲ ਕਰਨੀ, ਦੂਜੇ ਨੂੰ ਧਿਆਨ ਵਿੱਚ ਰੱਖਣਾ, ਦੂਜੇ ਤੋਂ ਪੈਸੇ ਲੈਣੇ, ਦੂਜੇ ਤੇ ਪੈਸੇ ਲੈ ਕੇ ਆਪਣੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਨਾ, ਅਗਰ ਇਹ ਸਾਰੇ ਕੰਮ ਘਰ ਵਾਲੀ ਤੁਹਾਡੀ ਕਰੇ ਤੇ ਉਹਦੇ ਬਾਰੇ ਤੁਹਾਡੇ ਵਿਚਾਰ ਕੀ ਹੋਣਗੇ? ਇਹ ਆਪਣੇ ਆਪ ਨੂੰ ਸਵਾਲ ਕਰਿਓ ਤੇ ਆਪਣੇ ਆਪ ਨੂੰ ਜਵਾਬ ਦਿਓ। ਮੈਂ ਤੇ ਕੇਵਲ ਉਦਾਹਰਨ ਤੁਹਾਡੇ ਸਾਹਮਣੇ ਰੱਖ ਰਿਹਾ। ਅਗਰ ਉਹ ਸਾਡੀ ਵਫਾਦਾਰ ਨਹੀਂ ਹੈ ਤੇ ਇਹਦਾ ਮਤਲਬ ਉਹ ਸਾਡੀ ਨਹੀਂ ਰਹੀ। ਹੁਣ ਮੈਂ ਗੱਲ ਕਰਦਾ, ਅਗਰ ਅਸੀਂ ਗੁਰੂ ਦੇ ਵਫਾਦਾਰ ਨਹੀਂ ਆ, ਲੈਂਦੇ ਕਿਸੇ ਦੂਜੇ ਕੋਲੋਂ ਆ, ਸ੍ਰੀ ਚੰਦ ਕੋਲੋਂ ਲੈ ਰਹੇ ਆ, ਪ੍ਰਿਥੀ ਚੰਦ ਕੋਲੋਂ ਲੈ ਰਹੇ ਆ, ਉਹਨਾਂ ਪਖੰਡੀ ਸਾਧਾਂ ਕੋਲੋਂ ਲੈ ਰਹੇ ਆ ਤੇ ਜ਼ਰੂਰਤਾਂ ਪੂਰੀਆਂ ਕਰ ਰਹੇ ਆ। ਇਹ ਤੇ ਉਦਾਂ ਦੀ ਗੱਲ ਨਾ ਹੋਈ ਵੀ ਘਰ ਵਾਲੀ ਹੋਵੇ ਤੁਹਾਡੀ ਤੇ ਪੈਸਾ ਦੇਵੇ ਕੋਈ ਦੂਜਾ, ਲੋੜਾਂ ਉਹ ਆਪਣੀਆਂ ਪੂਰੀਆਂ ਕਰੇ ਤੇ ਫਿਰ ਸਾਹ ਵੀ ਉਹਦੀ ਭਰੇਗੀ, ਵਫਾਦਾਰੀ ਵੀ ਉਹਦੀ ਨਿਭਾਏਗੀ। ਖੈਰ, ਤੁਸੀਂ ਗੁਰੂ ਦੇ ਨਾ ਹੋ ਕੇ, ਗੁਰੂ ਦਾ ਕੇਵਲ ਪਰਦਾ ਪਰਦਾ ਬਣਾਇਆ, ਗੁਰੂ ਦੇ ਨਾ ਹੋ ਕੇ ਤੇ ਹਾਮੀ ਭਰੋ ਦੂਜੇ ਦੀ, ਗੱਲ ਕਰੋ ਦੂਜੇ ਦੀ, ਪੈਸੇ ਲਓ ਦੂਜੇ ਕੋਲੋਂ, ਲੋੜਾਂ ਪੂਰੀਆਂ ਕਰੋ ਦੂਜੇ ਕੋਲੋਂ, ਤੇ ਜਦੋਂ ਗੱਲ ਕਰੋ ਤੇ ਗੋਲ ਜਿਹੇ ਤਰੀਕੇ ਦੇ ਨਾਲ, ਵੇਖੋ ਜੀ, ਇਹ ਵੀ gurmat ਦੇ ਪ੍ਰਚਾਰਕ ਨੇ। ਅੱਛਾ, ਤੁਸੀਂ ਜ਼ਿਆਦਾ ਸਿਆਣੇ ਹੋ ਗਏ ਵੀ ਇਹ gurmat ਦੇ ਪ੍ਰਚਾਰਕ ਨੇ। ਜਿਹੜੇ ਗੁਰੂ ਦੇ ਬੱਚੇ ਨੇ ਉਹ ਗੁਰੂ ਤੁਹਾਡੇ ਅਕੋਰਡਿੰਗ ਤੇ ਫਿਰ ਨਿਆਣਾ ਸੀ ਨਾ, ਵੀ ਗੁਰੂ ਨੇ ਆਪਣੇ ਬੱਚੇ ਨੂੰ ਅੱਗੇ ਨਾ ਲਿਆਂਦਾ ਤੇ ਭਾਈ ਲਹਿਣਾ ਜੀ ਨੂੰ ਅੱਗੇ ਲੈ ਆਂਦਾ। ਤੁਹਾਡੇ ਮੁਤਾਬਕ ਤੇ ਗੁਰੂ ਨਿਆਣਾ ਸੀ ਨਾ। ਫਿਰ ਮੈਨੂੰ ਕਿਹੜਾ ਕੰਮ ਹੈ ਦੱਸੋ ਵੀ ਜਿਹੜਾ ਬਾਬਾ ਸ੍ਰੀ ਚੰਦ ਜੀ ਨੇ, ਪ੍ਰਿਥੀ ਚੰਦ ਜੀ ਨੇ ਪਿਓ ਦੇ ਮੁਤਾਬਕ, ਗੁਰੂ ਦੇ ਮੁਤਾਬਕ ਕੀਤਾ ਹੋਵੇ? ਉਹ ਆਪਣੀ ਜਗ੍ਹਾ ਮੁਬਾਰਕ ਨੇ, ਗੁਰੂ ਪੁੱਤਰ ਨੇ, ਇਸ ਕਰਕੇ ਉਹਨਾਂ ਨੂੰ ਨਮਸਕਾਰ ਹੈ, ਪਰ ਗੁਰੂ ਸਿਧਾਂਤ ਨੂੰ ਉਹਨਾਂ ਨੇ ਪੈਰਾਂ ਹੇਠ ਰੋਲਿਆ, ਪੈਰਾਂ ਹੇਠ ਰੋਲਿਆ ਹੈ। ਇਸ ਕਰਕੇ ਸਾਡਾ ਉਹਨਾਂ ਦੇ ਨਾਲ ਕੋਈ ਵੱਟ ਬੰਨੇ ਦਾ ਰੌਲਾ ਨਹੀਂ ਹੈ। ਰੌਲਾ ਇਸ ਗੱਲ ਦਾ ਹੈ ਵੀ ਉਹ gurmat ਦੇ ਸਿਧਾਂਤ ਤੋਂ ਉਲਟ ਗਏ ਨੇ, ਉਹਨਾਂ ਨੂੰ ਮੰਨਣ ਵਾਲੇ ਅੱਜ ਵੀ ਜਾਂਦੇ ਨੇ। ਚਲੋ ਮੈਂ ਇੱਕ ਐਗਜ਼ਾਮਪਲ ਹੋਰ ਦੇ ਦਿਆਂ।
ਤੁਹਾਡੇ ਬੱਚੇ, ਤੁਹਾਡੀ ਧੀ, ਤੁਹਾਡਾ ਪੁੱਤ ਤੁਹਾਡੇ ਵਫਾਦਾਰ ਨਾ ਰਹਿ ਕੇ ਕਿਸੇ ਦੂਜੇ ਦੀ ਵਫਾਦਾਰੀ ਦੀ ਗੱਲ ਕਰਨ, ਉਹਨਾਂ ਬੱਚਿਆਂ ਬਾਰੇ ਭਲਾ ਕਿਹੜੇ ਲਫ਼ਜ਼ ਵਰਤੋਗੇ, ਕੀ ਕਹੋਗੇ ਉਹਨਾਂ ਬੱਚਿਆਂ ਨੂੰ? ਖੈਰ, ਇਹੀ ਹਾਲ ਅੱਜ ਸਾਡੇ ਬਹੁਤਾਤ ਵਿੱਚ ਪ੍ਰਚਾਰਕਾਂ ਦਾ ਬਣ ਗਿਆ ਹੈ, ਬਾਬਿਆਂ ਦਾ ਹੈ। ਪਰ ਬਾਬਿਆਂ ਦਾ ਨਾਮ ਮੈਂ ਤਾਂ ਇੱਕ ਪਾਸੇ ਲਿਆ, ਬਾਅਦ ਵਿੱਚ ਲਿਆ, ਕਿਉਂਕਿ ਬਾਬਿਆਂ ਨੇ ਤੇ ਲੱਕ ਬੰਨ੍ਹ ਲਿਆ ਹੈ ਨਾ ਵੀ ਜਿਹੜਾ ਕੰਮ ਕਰਨਾ ਹੈ ਉਹ ਗੁਰੂ ਗ੍ਰੰਥ ਸਾਹਿਬ ਜੀ ਦੇ ਵਿਰੋਧ ਵਿੱਚ ਕਰਨਾ ਹੈ। ਗੁਰੂ ਜਿਹੜੀ ਚੀਜ਼ ਦੀ ਹਾਮੀ ਨਹੀਂ ਭਰਦੇ, ਉਹਨਾਂ ਕਹਿਣਾ ਇਹ ਕੰਮ ਕਰ ਲਓ। ਗੁਰੂ ਕਹਿਣਗੇ ਤੀਰਥਾਂ ਤੇ ਨਹੀਂ ਜਾਣਾ, ਉਹਨਾਂ ਕਹਿਣਾ ਜਾਓ। ਗੁਰੂ ਕਹਿਣਗੇ ਮਾਲਾ ਨਹੀਂ ਪਾਉਣੀ, ਉਹਨਾਂ ਨੇ ਪੰਜ ਪੰਜ ਆਪ ਪਾਈਆਂ ਨੇ ਔਰ ਕਹਿਣਾ ਪਾਓ। ਗੁਰੂ ਨੇ ਕਹਿਣਾ ਕਿਰਤ ਕਰਨਾ ਹੈ, ਉਹਨਾਂ ਕਹਿਣਾ ਨਹੀਂ ਕਰਨੀ। ਗੁਰੂ ਨੇ ਕਹਿਣਾ ਹੈ ਬਈ ਕਿਰਤ ਵਿਰਤ ਕਰ ਧਰਮ ਦੀ, ਹੱਥੋਂ ਦੇ ਕੇ ਭਲਾ ਮਨਾਏ, ਉਹਨਾਂ ਕਹਿਣਾ ਨਹੀਂ, ਕਿਰਤ ਵਿਰਤ ਤੁਸੀਂ ਕਰੋ, ਹੱਥੋਂ ਦਓ ਤੇ ਭਲਾ ਸਾਡਾ ਹੋਵੇ। ਤੁਹਾਡਾ ਸ਼ੋਸ਼ਣ ਕਰਨਾ ਹੈ ਤਨ ਕਰਕੇ, ਧਨ ਕਰਕੇ, ਉਹਨਾਂ ਦਾ ਕੰਮ ਇੱਕ ਪਾਸੇ ਹੋਇਆ। ਮੈਂ ਤੇ ਗੱਲ ਇਹ ਕਰ ਰਿਹਾ ਵੀ ਜਿਹੜੇ ਮੇਰੇ ਪ੍ਰਚਾਰਕ ਵੀਰ ਗੁਰੂ ਦੀ ਗੱਲ ਨਾ ਕਰਕੇ, ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ। ਕਈ ਵਾਰੀ ਨਾ ਕਈ ਪ੍ਰਚਾਰਕ ਵੀਰਾਂ ਦੀ ਕਾਲ ਆ ਜਾਂਦੀ, ਉਹ ਕਹਿੰਦੇ ਨੇ ਵੇਖੋ ਜੀ ਅੱਜ ਸੱਚ ਨੂੰ ਕੋਈ ਬਰਦਾਸ਼ਤ ਨਹੀਂ ਕਰਦਾ। ਇੱਥੇ ਮੈਂ ਤੁਹਾਡੇ ਸਾਹਮਣੇ ਇੱਕ ਨੁਕਤਾ ਰੱਖ ਦੇਣਾ, ਲੋਕ ਸੱਚ ਨੂੰ ਬਰਦਾਸ਼ਤ ਕਰ ਲੈਣਗੇ, ਪਰ ਸੱਚ ਬਰਦਾਸ਼ਤ ਕਰਾਉਣ ਦੀ ਤੁਹਾਡੇ ਕੋਲ ਜੁਗਤ ਹੋਵੇ। ਇੱਕ ਐਗਜ਼ਾਮਪਲ ਦੇ ਦੇਣਾ, ਮੰਨ ਲਓ ਇੱਕ ਜਵਾਨ ਸਰੀਰ ਦੇ ਅੰਦਰ ਤਾਕਤ ਦੀ ਕਮੀ ਆ ਗਈ, ਉਹ ਡਾਕਟਰ ਕੋਲ ਚਲਾ ਜਾਂਦਾ ਹੈ ਤੇ ਡਾਕਟਰ ਇਹ ਗੱਲ ਕਹਿੰਦਾ ਹੈ ਵੀ ਤੈਨੂੰ 5 ਦਿਨ ਲਗਾਤਾਰ ਬੀ ਕੰਪਲੈਕਸ ਦੇ ਇੰਜੈਕਸ਼ਨ ਦੇਣੇ ਪੈਣਗੇ। ਵੈਸੇ ਇੱਕ ਦਿਨ ਛੱਡ ਕੇ ਹੁੰਦਾ ਹੈ। ਉਹ ਕਹਿੰਦਾ ਹੈ ਵੀ ਇੱਕ ਦਿਨ ਛੱਡ ਕੇ ਮੇਰੇ ਕੋਲ ਆਉਂਦਾ ਰਹੀਂ, ਤੈਨੂੰ ਮੈਂ 5 ਇੰਜੈਕਸ਼ਨ ਲਗਾਤਾਰ ਦਿਆਂਗਾ ਬੀ ਕੰਪਲੈਕਸ ਦੇ, ਤੇਰਾ ਸਰੀਰ ਫਿਰ ਦੁਬਾਰਾ ਤਾਕਤ ਦੇ ਅੰਦਰ ਆਏਗਾ, ਤੂੰ ਮਹਿਸੂਸ ਕਰੇਗਾ ਪਹਿਲਾਂ ਨਾਲੋਂ ਗੁੱਡ ਫੀਲ ਕਰੇਗਾ। ਉਹ ਕਹਿੰਦਾ ਠੀਕ ਹੈ ਜੀ। ਹੁਣ ਉਹ ਡਾਕਟਰ ਕੋਲ ਗਿਆ ਹੈ ਤੇ ਡਾਕਟਰ ਨੇ 4 ml ਜਾਂ 5 ml B complex ਦਵਾਈ ਉਹਦੇ ਅੰਦਰ ਦੇ ਦਿੱਤੀ, ਉਹਦੀ ਬਾਂਹ ਦੇ ਉੱਤੇ ਜਾਂ ਚੂਕਣੇ ਦੇ ਉੱਤੇ ਇੰਜੈਕਸ਼ਨ ਦੇ ਦਿੱਤਾ। ਚਲੋ ਉਦਾਹਰਨ ਦੇ ਰਿਹਾ ਮੈਂ ਤੁਹਾਡੇ ਸਾਹਮਣੇ, ਅਗਰ ਛੋਟਾ ਜਿਹਾ ਬੱਚਾ, ਕੋਈ 6 ਮਹੀਨੇ ਦਾ ਬੱਚਾ, ਸਾਲ ਦਾ ਬੱਚਾ ਉਸੇ ਹੀ ਡਾਕਟਰ ਦੇ ਕੋਲ ਚਲਾ ਜਾਂਦਾ ਹੈ ਤੇ ਉਸ ਬੱਚੇ ਨੂੰ ਵੀ ਸੇਮ ਪ੍ਰੋਬਲਮ ਹੈ, ਉਹਨੂੰ ਵੀ ਬੀ ਕੰਪਲੈਕਸ ਚਾਹੀਦਾ ਹੈ। ਹੁਣ ਉਹ ਡਾਕਟਰ ਕੀ ਕਰੇਗਾ, ਉਸ ਬੱਚੇ ਨੂੰ ਜਿਹੜੀ ਦਵਾਈ ਦੇਵੇਗਾ ਨਾ, ਉਹ ਅੱਧਾ ml ਜਾਂ 1 ml, ਇਸ ਤੋਂ ਵੱਧ ਨਹੀਂ, ਅੱਵਲ ਤੇ ਅੱਧਾ ml। ਕਿਉਂ? ਕਿਉਂਕਿ ਉਹ ਬੱਚਾ ਹੈ, ਉਹਦਾ ਸਰੀਰ ਇੰਨੀ ਕੁ ਦਵਾਈ ਬਰਦਾਸ਼ਤ ਕਰ ਸਕੇਗਾ।
ਹੁਣ ਦਵਾਈ ਸੇਮ ਹੈ, ਬੀ ਕੰਪਲੈਕਸ ਸੇਮ ਹੈ, ਡਾਕਟਰ ਵੀ ਸੇਮ ਹੈ, ਪਰ ਡਾਕਟਰ ਨੂੰ ਇੱਕ ਗੱਲ ਦੀ ਸਮਝ ਹੈ ਵੀ ਉਹ ਬੱਚਾ ਹੈ ਤੇ ਬੱਚੇ ਨੂੰ ਦਵਾਈ ਕਿੰਨੀ ਦੇਣੀ ਹੈ, ਉਹ ਵੱਡਾ ਹੈ ਤੇ ਵੱਡੇ ਨੂੰ ਦਵਾਈ ਕਿੰਨੀ ਦੇਣੀ ਹੈ। ਪ੍ਰਚਾਰਕ ਵੀਰੋ, ਤੁਸੀਂ ਡਾਕਟਰ ਦੀ ਤਰ੍ਹਾਂ ਹੋ, ਤੁਸੀਂ ਇਲਾਜ ਕਰਨਾ ਹੈ, ਮਨਮਤ ਨੂੰ ਵਿੱਚੋਂ ਬਾਹਰ ਕੱਢਣਾ ਹੈ। ਤੁਸੀਂ ਟੀਚਰ ਵਰਗੇ ਹੋ, ਤੁਹਾਨੂੰ ਸਮਝ ਹੋਣੀ ਚਾਹੀਦੀ ਵੀ ਕਿਹੜੇ ਬੰਦੇ ਨੂੰ ਕਿੰਨਾ ਸੱਚ ਹਜਮ ਹੁੰਦਾ ਹੈ ਔਰ ਕਿੱਥੇ ਮੈਂ ਕਿੱਦਾਂ ਦਾ ਸੱਚ ਬੋਲਣਾ ਹੈ, ਕਿੱਦਾਂ ਦਾ ਨਹੀਂ ਬੋਲਣਾ। ਦੂਜੀ ਗੱਲ, ਸਿਆਣੇ ਇਹ ਗੱਲ ਕਹਿੰਦੇ ਨੇ ਵੀ ਜੇ ਕਿਸੇ ਦੇ ਛਿੱਤਰ ਮਾਰਨਾ ਹੋਵੇ ਨਾ, ਤੇ ਜ਼ਰੂਰੀ ਨਹੀਂ ਹੈ ਛਿੱਤਰ ਵਿਖਾ ਕੇ ਮਾਰਿਆ ਜਾਏ, ਸਿੱਧਾ ਮਾਰਿਆ ਜਾਏ। ਉਹ ਸ਼ਨੀਲ ਦੇ ਕੱਪੜੇ ਦੇ ਅੰਦਰ ਲਪੇਟ ਕੇ ਵੀ ਮਾਰਿਆ ਜਾ ਸਕਦਾ ਹੈ। ਜਿਹੜੀ ਸੱਟ ਲੱਗੇ ਛਿੱਤਰ ਦੀ ਲੱਗੇ, ਤੇ ਜਿਹੜਾ ਦਿਸੇ ਉਹ ਸ਼ਨੀਲ ਦਾ ਕੱਪੜਾ ਦਿਸੇ, ਪੋਲਾ ਜਿਹਾ ਕੱਪੜਾ ਦਿਸੇ, ਮੁਲਾਇਮ ਕੱਪੜਾ ਦਿਸੇ। ਮੇਰੀ ਗੱਲ ਨੂੰ ਸਮਝ ਗਏ ਹੋਵੋਗੇ। ਜਿਹੜੇ ਤੁਹਾਡੇ ਅਲਫਾਜ਼ ਨੇ ਉਹ ਚੰਗੇ ਹੋਣ, ਜਿਹੜੀ ਬੋਲਬਾਣੀ ਉਹਦੇ ਵਿੱਚ ਸਖਤੀ ਨਾ ਹੋਵੇ, ਜਿਹੜੀ ਬੋਲਬਾਣੀ ਦੀ ਪੁਸ਼ਾਕ ਹੈ, ਬੋਲਬਾਣੀ ਦਾ ਕੱਪੜਾ ਹੈ, ਉਹ ਬੜਾ ਨਰਮ ਤੇ ਮੁਲਾਇਮ ਹੋਵੇ, ਪਰ ਜਿਹੜੀ ਸੱਟ ਹੋਵੇ ਨਾ ਉਹ ਅੰਦਰ ਸੱਚ ਦੀ ਹੋਵੇ, ਸੱਟ ਅੰਦਰੋਂ ਕਰਾਰੀ ਹੋਵੇ। ਕਿਸੇ ਨੂੰ ਜ਼ਰੂਰੀ ਨਹੀਂ ਕਿਸੇ ਦਾ ਕੋਈ ਤੁਰਿਆ ਹੁੰਦਾ ਹੋਵੇ ਨਾ ਰਿਸ਼ਤੇਦਾਰ, ਮੰਨ ਲਓ ਕਿਸੇ ਦਾ ਜੀਜਾ ਤੁਰਿਆ ਹੁੰਦਾ ਹੋਵੇ, ਤੇ ਉਹਨੂੰ ਇਹ ਜ਼ਰੂਰੀ ਨਹੀਂ ਇਹ ਕਹਿਣਾ ਉਹ ਤੁਹਾਡੀ ਭੈਣ ਦਾ ਖਸਮ ਤੁਰਿਆ ਹੁੰਦਾ ਹੈ, ਤੁਹਾਡੀ ਧੀ ਦਾ ਖਸਮ ਤੁਰਿਆ ਹੁੰਦਾ ਹੈ, ਇਹ ਜ਼ਰੂਰੀ ਨਹੀਂ। ਲਫ਼ਜ਼ ਨੇ, ਤੁਸੀਂ ਕਹਿ ਸਕਦੇ ਹੋ ਤੁਹਾਡਾ ਪ੍ਰਾਹੁਣਾ ਤੁਰਿਆ ਆ ਰਿਹਾ ਸੀ, ਤੁਹਾਡਾ ਜਵਾਈ ਰਾਜਾ ਤੁਰਿਆ ਆ ਰਿਹਾ ਸੀ, ਜਾਂ ਇਸ ਤਰ੍ਹਾਂ ਵੀ ਕਹਿ ਸਕਦੇ ਹੋ ਆਪਣਾ ਜਵਾਈ ਰਾਜਾ ਤੁਰਿਆ ਆ ਰਿਹਾ ਸੀ। ਕਿੰਨੀ ਵੱਡੀ ਅਪਣੱਤ ਬਣ ਜਾਂਦੀ ਹੈ। ਤੁਹਾਡੇ ਦਮਾਦ ਸਾਹਿਬ ਅੱਜ ਮੈਨੂੰ ਮਿਲੇ ਸਨ, ਤੁਹਾਡੇ ਜਵਾਈ ਰਾਜਾ ਜੀ ਬਾਜ਼ਾਰ ਦੇ ਅੰਦਰ ਮਿਲੇ ਸਨ। ਇਹ ਲਫ਼ਜ਼ ਤੇ ਉਹ ਲਫ਼ਜ਼, ਤੁਹਾਡੀ ਭੈਣ ਦਾ ਖਸਮ ਮਿਲਿਆ ਸੀ, ਦੋਵਾਂ ਲਫ਼ਜ਼ਾਂ ਦੇ ਅੰਦਰ ਫਰਕ ਕਿੰਨਾ ਹੈ? ਰਿਸ਼ਤਾ ਤੇ ਇੱਕ ਹੀ ਹੈ ਨਾ, ਪਰ ਉਹ ਕਹਿਣ ਦਾ ਤੁਹਾਡਾ ਆਪਣਾ ਤਰੀਕਾ ਹੈ ਵੀ ਤੁਸੀਂ ਕਹਿ ਕੀ ਰਹੇ ਹੋ, ਪੇਸ਼ ਕਿੱਦਾਂ ਆ ਰਹੇ ਹੋ। ਸੱਚਾਈ ਨੂੰ ਬੋਲਣ ਦਾ ਤਰੀਕਾ ਹੈ, ਸੱਚਾਈ ਬੋਲੋ, ਪਰ ਉਹ ਕਿੰਨੀ ਬੋਲਣੀ ਹੈ, ਕਿੰਨੀ ਮਿਆਰ ਵਿੱਚ ਬੋਲਣੀ ਹੈ, ਲਫ਼ਜ਼ ਕਿੱਦਾਂ ਦੇ ਰੱਖਣੇ ਨੇ, ਇਹ ਤੁਹਾਡੀ ਸਮਝ ਵਿੱਚ ਜ਼ਰੂਰ ਹੋਣਾ ਚਾਹੀਦਾ ਹੈ। ਮੈਂ ਦੁਬਾਰਾ ਆਪਣੀ ਗੱਲ ਨੂੰ ਉੱਥੇ ਲੈ ਕੇ ਜਾ ਰਿਹਾ। ਆਪਣੀ ਪਤਨੀ ਜੇ ਤੁਹਾਡੀ ਵਫਾਦਾਰ ਨਾ ਹੋਵੇ, ਉਹਦੇ ਬਾਰੇ ਚੰਗਾ ਨਹੀਂ ਸੋਚੋਗੇ। ਅਗਰ ਧੀ ਤੇ ਪੁੱਤ ਚੰਗਾ ਨਾ ਹੋਵੇ, ਤੁਹਾਡੀ ਹਾਮੀ ਨਾ ਭਰ ਕੇ ਕਿਸੇ ਦੂਜੇ ਦੀ ਵਫਾਦਾਰੀ ਪ੍ਰਗਟਾਵੇ, ਉਹਦੇ ਬਾਰੇ ਵੀ ਚੰਗਾ ਨਹੀਂ ਕਹੋਗੇ। ਹੁਣ ਤੁਸੀਂ ਜਦੋਂ ਗੁਰੂ ਦੀ ਹਾਮੀ ਨਾ ਭਰ ਕੇ ਕਿਸੇ ਦੂਜੇ ਦੀ ਹਾਮੀ ਭਰੋ, ਦੂਜੇ ਦੀ ਗੱਲ ਕਰੋ, ਵਫਾਦਾਰ ਬਣ ਕੇ ਰਹੋ ਦੂਜੇ ਦੀ, ਤੇ ਫਿਰ ਉਹਦੇ ਬਾਰੇ ਆਪਣੇ ਆਪ ਸੋਚ ਲਓ ਵੀ ਤੁਹਾਡੇ ਬਾਰੇ ਕਿਹੜੇ ਬੋਲ ਬੋਲਣੇ ਚਾਹੀਦੇ ਨੇ। ਚਲੋ ਮੈਂ ਇੱਕ ਲਫ਼ਜ਼ ਹੋਰ ਲੈ ਆਉਣਾ। ਕਿਸੇ ਕੰਪਨੀ ਦਾ ਕਰਿੰਦਾ ਉਸ ਕੰਪਨੀ ਦੇ ਮਾਲਕ ਦੀ ਗੱਲ ਨਾ ਕਰਕੇ, ਕੰਪਨੀ ਵਿੱਚੋਂ ਪੈਦਾ ਹੋਣ ਵਾਲੇ ਪ੍ਰੋਡਕਟ ਦੀ ਗੱਲ ਨਾ ਕਰਕੇ, ਕਿਸੇ ਦੂਜੇ ਕੰਪਨੀ ਦੇ ਮਾਲਕ ਦੀ ਗੱਲ ਕਰੇ, ਉਹਦੇ ਪ੍ਰੋਡਕਟ ਦੀ ਗੱਲ ਕਰੇ ਵੀ ਉਹਦਾ ਪ੍ਰੋਡਕਟ ਬੜਾ ਚੰਗਾ ਹੈ, ਇੱਦਾਂ ਹੈ, ਉੱਦਾਂ ਹੈ, ਤੇ ਉਹਦੇ ਬਾਰੇ ਤੁਹਾਡੀ ਕੰਪਨੀ ਦਾ, ਤੁਹਾਡੀ ਫੈਕਟਰੀ ਦਾ ਮਾਲਕ ਤੁਹਾਨੂੰ ਚੰਗਾ ਸਮਝੇਗਾ ਜਾਂ ਮਾੜਾ ਸਮਝੇਗਾ? ਹਾਂ, ਤੁਸੀਂ ਇਹ ਕਹਿ ਸਕਦੇ ਹੋ ਵੀ ਉਹਦਾ ਪ੍ਰੋਡਕਟ ਆਪਣੇ ਨਾਲੋਂ ਜ਼ਿਆਦਾ ਵਿਕਦਾ ਹੈ, ਵੀ ਆਪਾਂ ਨੂੰ ਵੀ ਕੋਈ ਨਾ ਕੋਈ ਕੁਆਲਿਟੀ ਪੈਦਾ ਕਰਨੀ ਚਾਹੀਦੀ ਹੈ। ਪਰ ਤੁਸੀਂ ਵੇਚ ਹੀ ਦੂਜੇ ਦਾ ਪ੍ਰੋਡਕਟ ਰਹੇ ਰਹੇ ਹੋ। ਤੁਸੀਂ ਕੰਮ ਕਰਦੇ ਹੋ ਦੂਜੇ ਕੋਲ, ਪ੍ਰੋਡਕਟ ਵੇਚਦੇ ਹੋ ਦੂਜੇ ਦਾ, ਖਾਂਦੇ ਹੋ ਦੂਜੇ ਦਾ, ਕੰਮ ਕਰਦੇ ਹੋ ਦੂਜੇ ਦਾ। ਇਹ ਤੇ ਫਿਰ ਚੰਗੀ ਗੱਲ ਨਹੀਂ ਨਾ, ਇਹ ਤੇ ਇਮਾਨਦਾਰੀ ਨਹੀਂ ਨਾ, ਇਹ ਤੇ ਵਫਾਦਾਰੀ ਨਹੀਂ ਨਾ। ਆਮ ਗੱਲ ਆਉਂਦੀ ਹੈ ਵੀ ਜਿਹਦਾ ਖਾਈਏ ਉਸੇ ਦਾ ਜੱਸ ਗਾਈਏ, ਪਰ ਅਸੀਂ ਖਾ ਰਹੇ ਹਾਂ ਗੁਰੂ ਨਾਨਕ ਦੇ ਘਰੋਂ, ਗੁਰੂ ਨਾਨਕ ਦੇ ਪ੍ਰਚਾਰਕ ਅਖਵਾ ਕੇ, ਉਹਦੀ ਬਾਣੀ ਦਾ ਸਹਾਰਾ ਲੈ ਕੇ, ਤੇ ਗੱਲ ਕਰਦੇ ਹਾਂ ਸ੍ਰੀ ਚੰਦ ਦੀ, ਗੱਲ ਕਰਦੇ ਹਾਂ ਲੋਟੂ ਸਾਧਾਂ ਦੀ, ਗੱਲ ਕਰਦੇ ਹਾਂ ਮਨਮਤੀਆਂ ਦੀ। ਖੈਰ, ਜਿਹੜਾ ਦੇਸ਼ ਦਾ ਵਫਾਦਾਰ ਨਾ ਹੋਵੇ ਗੱਦਾਰ ਗਿਣਿਆ ਜਾਂਦਾ ਹੈ, ਕੌਮ ਦਾ ਵਫਾਦਾਰ ਨਾ ਹੋਵੇ ਗੱਦਾਰ ਗਿਣਿਆ ਜਾਂਦਾ ਹੈ, ਪਰਿਵਾਰ ਦਾ ਵਫਾਦਾਰ ਨਾ ਹੋਵੇ ਗੱਦਾਰ ਗਿਣਿਆ ਜਾਂਦਾ ਹੈ, ਪਿੰਡ ਦਾ ਵਫਾਦਾਰ ਨਾ ਹੋਵੇ ਗੱਦਾਰ ਗਿਣਿਆ ਜਾਂਦਾ ਹੈ, ਤੇ ਜਿਹੜਾ ਗੁਰੂ ਦਾ ਵਫਾਦਾਰ ਨਾ ਹੋਵੇ ਉਹਨੂੰ ਕੀ ਗਿਣੋਗੇ? ਆਪਣੇ ਆਪ ਹੀ ਆਪਣੇ ਆਪ ਨੂੰ ਜਵਾਬ ਦੇ ਲਿਓ। ਔਰ ਮੈਂ ਹੱਥ ਜੋੜ ਕੇ ਰਿਕੁਐਸਟ ਕਰ ਰਿਹਾ, ਮੇਰਾ ਕੋਈ ਇੱਦਾਂ ਦਾ ਵਿਚਾਰ ਨਹੀਂ ਕਿ ਮੈਂ ਤੁਹਾਨੂੰ ਲਾਵੀਂ ਗੱਲ ਕਰਾਂ, ਸੱਟ ਮਾਰਨ ਵਾਲੀ ਗੱਲ ਕਰਾਂ। ਆਪਣੇ ਆਪ ਹੀ ਵੇਖ ਲਿਓ ਵੀ ਤੁਸੀਂ ਕਿੱਧਰ ਨੂੰ ਜਾ ਰਹੇ ਹੋ ਤੇ ਜਿਹੜੀ ਮੈਂ ਗੱਲ ਕਰ ਰਿਹਾ ਉਹ ਗੁਰੂ ਦੇ ਹੱਕ ਦੀ ਕਰ ਰਿਹਾ ਜਾਂ ਨਹੀਂ ਕਰ ਰਿਹਾ। ਖੈਰ, ਜਿਹੜਾ ਬੰਦਾ ਘਰ ਦਾ ਵਫਾਦਾਰ ਨਹੀਂ, ਉਹਦੇ ਸਾਹਮਣੇ ਉਹਦਾ ਘਰ ਲੁੱਟਿਆ ਜਾਏ ਨਾ ਤੇ ਉਹਨੂੰ ਕੋਈ ਪਰਵਾਹ ਨਹੀਂ ਹੁੰਦੀ। ਮੈਨੂੰ ਇੱਦਾਂ ਹੀ ਲੱਗਦਾ ਹੈ ਵੀ ਸਾਡੇ ਪ੍ਰਚਾਰਕ ਵੀਰਾਂ ਦੇ ਸਾਹਮਣੇ gurmat ਦਾ ਘਰ ਲੁੱਟਿਆ ਜਾ ਰਿਹਾ ਹੈ, ਪਰ ਤੁਹਾਨੂੰ ਕੋਈ ਪਰਵਾਹ ਨਹੀਂ, ਤੁਹਾਡੇ ਕੰਨ ਤੇ ਕੋਈ ਜੂੰ ਨਹੀਂ ਰੇਂਗ ਰਹੀ। ਵੱਡੇ ਵੱਡੇ ਨਾਮਵਰ ਪ੍ਰਚਾਰਕ ਉਹ ਵੀ ਸਾਧਾਂ ਦੀ ਹਾਮੀ ਭਰਦੇ ਨਜ਼ਰ ਪੈ ਰਹੇ ਨੇ। ਕਿਉਂ? ਮਨਮਤ ਦੀ ਹਾਮੀ ਭਰਦੇ ਨਜ਼ਰ ਪੈ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਵੱਲੋਂ ਆਉਣ ਵਾਲਾ ਲਿਫਾਫਾ ਜਰਾ ਕੁ ਭਾਰਾ ਹੁੰਦਾ ਹੈ ਤੇ ਉਸ ਭਾਰੇ ਲਿਫਾਫੇ ਨੇ ਤੁਹਾਡੇ ਬੋਲ ਹੀ ਬਦਲ ਦਿੱਤੇ, ਤੁਹਾਡੀ ਜ਼ਮੀਰ ਹੀ ਮਾਰ ਕੇ ਰੱਖ ਦਿੱਤੀ ਭਾਰੇ ਲਿਫਾਫੇ ਨੇ। ਖੈਰ, ਜੋ ਸਿਆਣੇ ਪ੍ਰਚਾਰਕ ਗਿਣੇ ਜਾਂਦੇ ਨੇ ਉਹ ਵਫਾਦਾਰ ਹੁੰਦੇ ਨੇ, ਤੇ ਵਫਾਦਾਰ ਕਿਹਦੇ ਹੁੰਦੇ ਨੇ? ਗੁਰੂ ਦੇ। ਅਸੀਂ ਇਹ ਤੇ ਬੜੇ ਦਾਅਵੇ ਨਾਲ ਸਟੇਜਾਂ ਤੇ ਗੱਲਾਂ ਕਰਨੇ ਆ, ਵੇਖੋ ਜੀ ਸਿੱਖ ਭੁੱਖੇ ਪਿਆਸੇ ਰਹੇ, ਘੋੜਿਆਂ ਦੀਆਂ ਕਾਠੀਆਂ ਤੇ ਰਹੇ, ਘਰ ਘਾਟ ਨਹੀਂ ਸਨ, ਉਹ ਗੁਰੂ ਦੇ ਬਣ ਕੇ ਰਹੇ। ਪਰ ਕਦੇ ਆਪਣੇ ਵੱਲ ਝਾਤੀ ਮਾਰੀ ਵੀ ਸਾਡਾ ਕਿਰਦਾਰ ਕਿੱਦਾਂ ਦਾ ਹੈ, ਸਾਡਾ ਵਿਹਾਰ ਕਿੱਦਾਂ ਦਾ ਹੈ, ਅਸੀਂ ਕਿੱਧਰ ਨੂੰ ਜਾ ਰਹੇ ਹਾਂ? ਵਫਾਦਾਰ ਬਣੋ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਫਾਦਾਰ ਬਣੋ। ਮੇਰੇ ਹੱਥ ਜੋੜ ਕੇ ਗੁਰੂ ਦਾ ਵਾਸਤਾ ਪਾ ਕੇ ਤੁਹਾਨੂੰ ਰਿਕੁਐਸਟ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।